ਸਿਰਹਾਣੇ ਧਰ ਗਈ ਛੱਜ ਕੁੜੇ, ਹਾਏ ਗੁੱਡੀਏ,
ਤੈਂ ਮਰਨਾ ਤੀ, ਦਲੀਆ ਕਾਹਨੂੰ
ਕਾਹਨੂੰ ਦਲੀਆ ਧਰਨਾ ਤੀ, ਬਹੁਤ ਕੁਛ ਕਰਕੇ ਆਉਂਦੀ।
ਦੇ ਕਾਹਨੂੰ ਖਿੱਚੀਆਂ ਲੋਹੇ ਦੀਆਂ ਲਾਸਾਂ ਵੇ, ਹਾੜੇ ਰੱਬਾ ਮੀਂਹ ਪਾ ਦੇ।
ਅੱਜ ਨਾ ਸੱਜਣੋ ਸਾਡੇ ਪਿੰਡ ਪੁਰਾਤਨ ਰੀਤੀ ਰਿਵਾਜਾਂ ਦੇ ਹਿਸਾਬ ਦੇ ਨਾਲ ਗੁੱਡੀ ਫੂਕਣੀ ਆ। ਮੰਦਿਰ ਦੇ ਵਿੱਚ ਸਵੇਰ ਤੋਂ ਲੈ ਕੇ ਬੁੜੀਆਂ ਬਹੁਤ ਵੱਡਾ ਹੰਭਲਾ ਮਾਰ ਰਹੀਆਂ ਨੇ। ਪਹਿਲਾਂ ਤਾਂ ਇਹਨਾਂ ਨੇ ਸਾਰੇ ਗਲੀ ਦੇ ਵਿੱਚੋਂ ਜਿਵੇਂ ਕਹਿ ਦਈਏ ਫੰਡ ਇਕੱਠਾ ਕੀਤਾ ਵੀ ਜਿੰਨੇ ਕੁ ਕੋਈ ਦਿੰਦਾ ਹਨਾ, ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਜਿਹੜਾ ਸਮਾਨ ਲਿਆਉਣਾ ਸੀ ਗੁੱਡੀ ਫੂਕਣ ਵਾਸਤੇ ਸਾਰਾ ਇਕੱਠਾ ਕੀਤਾ। ਹੁਣ ਪੂਰੇ ਮੁਹੱਲੇ ਦੀਆਂ ਬੁੜੀਆਂ ਤੇ ਬੱਚੇ ਸਾਡੇ ਹਨਾ ਸਾਰੇ ਇਕੱਠੇ ਹੋਏ ਹੋਏ ਆ, ਜਿਵੇਂ ਇੱਕ ਬਹੁਤ ਵੱਡਾ ਪ੍ਰੋਗਰਾਮ ਵਿੱਢਿਆ ਹੁੰਦਾ ਨਾ, ਉਸ ਤਰ੍ਹਾਂ ਕੰਮ ਹੋਇਆ ਪਿਆ। ਤੇ ਮਤਲਬ ਅੱਜ ਸਾਰੀਆਂ ਘਰਾਂ ਦੇ ਵਿੱਚੋਂ ਇੱਥੇ ਮੰਦਿਰ 'ਚ ਇਕੱਠੀਆਂ ਨੇ। ਤੁਹਾਨੂੰ ਦਿਖਾਉਣੇ ਆ ਵੀ ਫੁੱਲ ਜੋਰਾਂ ਤੇ ਜਿਹੜਾ ਇਹਨਾਂ ਦਾ ਕੜਾਹੀ ਦਾ ਕੰਮ ਵੀ ਚੱਲ ਰਿਹਾ। ਤੇ ਇੱਧਰਲੇ ਪਾਸੇ ਜਿਹੜੀਆਂ ਸਾਡੀਆਂ ਭੈਣਾਂ ਗੁੱਡੀ ਤਿਆਰ ਵੀ ਕਰੀ ਜਾਂਦੀਆਂ ਨੇ, ਆਹ ਮੋਤੀ ਮਾਤੀ ਸਿੱਪੀਆਂ ਜਿਹੜੀਆਂ ਲਾਉਣੀਆਂ ਨੇ, ਅੱਖਾਂ ਉੱਖਾਂ ਬਟਨਾਂ ਦੀਆਂ ਪੂਰੇ ਲਾਈ ਜਾਂਦੀਆਂ ਨੇ। ਤੇ ਮੈਂ ਕਿਹਾ ਵੀ ਥੋੜ੍ਹਾ ਜਿਹਾ ਦਿਖਾਓ ਤਾਂ ਸਹੀ, ਫਿਰ ਹੱਸ ਪਿਆ। ਤੇ ਆਹ ਦੇਖੋ, ਇਹ ਇੱਕ ਗੁੱਡੀ ਆ ਵੀ ਵਧੀਆ ਬਣਾਤੀ ਹਨਾ ਇਹਨਾਂ ਨੇ। ਤੇ ਵੀ ਜਾਣੀ ਕਿ ਪੂਰਾ ਮਾਹੌਲ ਭਖਿਆ ਪਿਆ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਜਿਵੇਂ ਗੁਲਾਬ ਜਾਮੁਨ ਨਹੀਂ ਤਲਦੇ ਹੁੰਦੇ ਚਾਹਣੀ ਦੇ ਵਿੱਚ, ਕਿਆ ਬਾਤਾਂ ਨੇ। ਆਹ ਦੇਖੋ ਯਾਰ, ਕਰੋ ਦਰਸ਼ਨ ਹਨਾ, ਵੀ ਜਿਵੇਂ ਮੀਂਹ ਮੂੰਹ ਦੀ ਰੁੱਤ ਹੋਵੇ ਤਾਂ ਗੁਲਗੁਲੇ ਤਾਂ ਆਟੋਮੈਟਿਕ ਹੀ ਚੰਗੇ ਲੱਗਦੇ ਆ। ਵੀ ਫੁੱਲ ਜੋਰਾਂ ਤੇ ਨਾਲੇ ਇਹ ਥੋੜ੍ਹਾ ਮੋਟਾ ਜਿਵੇਂ ਕਹਿ ਦਈਏ ਪ੍ਰੋਗਰਾਮ ਨਹੀਂ ਆ। ਝਾਕੋ ਇੱਧਰ, ਪਰਾਂਤਾ ਇਦੋਂ ਪਹਿਲਾਂ ਦੋ ਤਿੰਨ ਗੁੰਨੀ ਬੈਠੀਆਂ ਨੇ, ਵੀ ਜਿਵੇਂ ਇੱਕ ਵੱਡਾ ਭੰਡਾਰਾ ਕਰਨਾ ਹੁੰਦਾ, ਅੱਜ ਐਂ ਕੰਮ ਜੋਰਾਂ ਤੇ ਚੱਲਦਾ। ਆਹ ਦੇਖੋ ਵੀ ਐ ਪੋਲੇ ਪੋਲੇ ਨਾ ਗੁਲਗੁਲੇ। ਤੁਸੀਂ ਇਹ ਦੇਖਿਓ ਜਦੋਂ ਫਿਰ ਇਹਨਾਂ ਨੂੰ ਭੁੱਖ ਲੱਗੇ ਆਉਣੀ ਆ, ਫਿਰ ਭੋਗ ਕਿਵੇਂ ਲਵਾਉਂਦੀਆਂ ਨੇ। ਤੇ ਵੀ ਪੂਰਾ ਘੈਂਟ ਆ ਹਨਾ ਕੰਮ। ਤੇ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਗੁੱਡੀ ਫੂਕਦੇ ਆ, ਕਿਵੇਂ ਕਿਵੇਂ ਰੀਤੀ ਰਿਵਾਜ ਇਹਨਾਂ ਦੇ, ਕਿਵੇਂ ਮਤਲਬ ਕੱਲਾ ਕੱਲਾ ਜਿਵੇਂ ਕਹਿ ਦਈਏ ਵੀ ਪ੍ਰੋਗਰਾਮ ਚੱਲਦਾ ਹਨਾ। ਐਂਡ ਤੱਕ ਤੁਹਾਨੂੰ ਨਾ ਸਾਰੀ ਇਸ ਵੀਡੀਓ ਦੇ ਵਿੱਚ ਗੁੱਡੀ ਐਂ ਵੀ ਦਿਖਾਵਾਂਗੇ ਵੀ ਕਿਵੇਂ ਫੂਕਦੇ ਆ, ਕਿਵੇਂ ਉੱਥੇ ਬੁੜੀਆਂ ਬਹਿ ਕੇ ਬੈਣ ਪਾਉਣਗੀਆਂ, ਪੂਰੀ ਐਂਡ ਗੱਲਬਾਤ ਆ। ਬਾਕੀ ਆਪਾਂ ਮਾਈਆਂ ਨੂੰ ਪੁੱਛਦੇ ਆ ਵੀ ਬੇਬੇ ਤੁਹਾਡੇ ਵੀ
ਬੇਬੇ, ਜਿਹੜੀ ਅੱਜ ਆ ਗੁੱਡੀ ਫੂਕਦੇ ਆ, ਇਹ ਕਾਹਤੋਂ ਫੂਕਦੇ ਹੁੰਦੇ ਆ?
ਇਹ ਭਾਈ ਵੀ ਮੀਂਹ ਪੈ ਜੇ।
ਵੀ ਮੀਂਹ ਪੈ ਜੇ?
ਹਾਂ।
ਪਊ ਉਹਦੀ।
ਪੈ ਜੂਗਾ ਪੱਕਾ?
ਭਾਵੇਂ ਚਾਰ ਕਣੀਆਂ ਪੈ ਜਾਣ।
ਹਾਂ।
ਪੈਂਦੀਆਂ ਨਾ।
ਭਾਵੇਂ ਚਾਰ ਕਣੀਆਂ ਪੈ ਜਾਣ, ਪੈਣਗੇ ਪੱਕਾ?
ਪੈਣਗੀਆਂ।
ਇਹ ਤੁਹਾਨੂੰ ਵੀ, ਤੁਸੀਂ ਵੀ ਫੂਕੀਆਂ ਹੋਣਗੀਆਂ ਬਹੁਤ, ਹਨਾ?
ਬਥੇਰੀਆਂ, ਅਸੀਂ ਤਾਂ ਬਥੇਰੀਆਂ ਫੂਕਦੀਆਂ।
ਅੱਛਾ, ਇਹ
ਭਿੱਜ ਕੇ ਆਉਂਦੀਆਂ ਭਾਈ।
ਅੱਛਾ, ਭਿੱਜ ਕੇ ਆਉਂਦੀਆਂ ਹੁੰਦੀਆਂ ਸੀ। ਮੈਨੂੰ ਇੱਕ ਗੱਲ ਦਾ ਹੋਰ ਜਵਾਬ ਦਿਓ ਵੀ ਇਹ ਗੁੱਡੀ ਹੀ ਕਾਹਤੋਂ ਫੂਕੀ ਜਾਂਦੀ ਹੈ, ਹੋਰ ਚੀਜ਼ਾਂ ਕਾਹਤੋਂ ਨਹੀਂ ਫੂਕਦੇ?
ਕੀ ਪਤਾ ਕਾਹਤੋਂ ਨਹੀਂ ਫੂਕਦੇ। ਇਹ ਵੱਡਿਆਂ ਨੂੰ ਪਤਾ ਤੇ ਜਿਨ੍ਹਾਂ ਨੇ ਰੀਤਾਂ ਚਲਾਈਆਂ ਨੇ, ਆਪਾਂ ਨੂੰ ਕੀ ਪਤਾ ਪੁੱਤ।
ਤੁਹਾਡੇ ਤੋਂ ਮਤਲਬ ਪਹਿਲਾਂ ਦੀ ਚੱਲੀਆਂ ਆਉਂਦੀਆਂ ਨੇ।
ਉੱਥੇ ਕੁਛ ਕਰਦੀਆਂ ਹੋਣਗੀਆਂ।
ਸਾਥੋਂ ਤਾਂ ਪਹਿਲਾਂ ਨਹੀਂ ਚੱਲੀਆਂ।
ਗੁੱਡੀ ਮਰ ਗਈ ਅੱਜ ਕੁੜੇ, ਸਿਰਹਾਣੇ ਧਰ ਗਈ ਛੱਜ ਕੁੜੇ। ਹਾਏ ਗੁੱਡੀਏ,
ਤੈਂ ਮਰਨਾ ਤੀ, ਦਲੀਆ ਕਾਹਨੂੰ
ਕਾਹਨੂੰ ਦਲੀਆ ਧਰਨਾ ਤੀ, ਬਹੁਤ ਕੁਛ ਕਰਕੇ ਆਉਂਦੀਆਂ ਇਹ।
ਉੱਥੇ?
ਬਥੇਰਾ ਕੁਛ ਕਰਦੀਆਂ ਉੱਥੇ।
ਨਹੀਂ, ਫਿਰ ਤੁਸੀਂ ਵੀ ਜਾਓਗੇ ਨਾਲ ਹੁਣ?
ਅਸੀਂ ਤਾਂ ਨਹੀਂ
ਹੈਂ ਬੇਬੇ, ਇੱਕ ਅੱਧਾ ਗੀਤ ਜਿਹਾ ਹੋਰ ਸੁਣਾਇਓ ਇਹ ਜਿਹਾ।
ਤੁਰਿਆ ਨਹੀਂ ਜਾਂਦਾ ਪੁੱਤ।
ਸੁਣਾਇਓ, ਸੁਣਾਇਓ ਤਾਈ।
ਜੇ ਗੁੱਡੀਏ ਤੈਂ ਮਰਨਾ ਤੀ, ਦਲੀਆ ਕਾਹਨੂੰ ਧਰਨਾ ਤੀ, ਜੇ ਗੁੱਡੀਏ ਤੈਂ ਮਰਨਾ ਤੀ, ਛੱਜ ਸਰਾਣੇ ਧਰਨਾ ਤੀ।
ਅੱਛਾ।
ਗੁੱਡੀ ਮਰ ਗਈ ਅੱਜ ਕੁੜੇ, ਸਰਾਣੇ ਧਰ ਗਈ ਛੱਜ ਕੁੜੇ।
ਗੁੱਡੀ ਮਰ ਗਈ ਅੱਜ ਕੁੜੇ।
ਨਾਲੇ ਪਿੱਟਦੀਆਂ ਨੇ ਬਹੁਤ ਕੁਛ ਕਰਦੀਆਂ ਨੇ।
ਸਰਾਣੇ ਧਰ ਗਈ ਛੱਜ ਕੁੜੇ।
ਅੱਛਾ, ਠੀਕ ਹੈ। ਤੇ ਹੁਣ ਆਪਾਂ ਮਾਤਾ ਜੀ, ਸਤਿ ਸ੍ਰੀ ਅਕਾਲ। ਤੇ ਤੁਸੀਂ ਹੈਗੇ ਹੋ ਮਾਥਰਾ ਤੋਂ, ਹਨਾ?
ਹਾਂ।
ਤੁਹਾਡੇ ਵੀ ਇਸ ਤਰ੍ਹਾਂ ਗੁੱਡੀਆਂ ਫੂਕਦੇ ਆ?
ਹਾਂ।
ਫੂਕਦੇ ਨੇ ਉਧਰ?
ਸਾਡੇ ਪਿੰਡਾਂ 'ਚ
ਉਹ ਉਧਰ ਵੀ ਐਂ ਮੀਂਹ ਪੈ ਜਾਂਦਾ ਹੈ?
हाँ, पड़ता है, बारिश आवत है।
ਬਾਰਿਸ਼ ਆ ਜਾਂਦੀ ਹੈ। ਠੀਕ ਹੈ ਵੀ ਫਿਰ ਤਾਂ ਗੱਲ ਸਹੀ ਹੈ ਨਾ। ਤੇ ਲੈ ਹੁਣ ਬਾਕੀ ਆਪਾਂ ਦੇਖਦੇ ਆਂ ਵੀ ਗੁੱਡੀ ਫੂਕਣ ਜਿਹੜੀ ਸੰਗਤ ਸਾਡੀ ਜਾ ਰਹੀ ਆ, ਵੀ ਉੱਥੇ ਕਿਸ ਤਰ੍ਹਾਂ ਦੇ ਗਾਣੇ ਗਾਉਂਦੇ ਆ ਹਨਾ, ਗੀਤ ਗਾਉਂਦੇ ਆ, ਉਹ ਵੀ ਆਪਾਂ।
ਬਥੇਰਾ ਕੁਛ ਕਰਨਗੀਆਂ ਜਿੰਨੇ ਕੁ
ਉਹ ਦੇਖੋ ਭਾਈ।
ਠੀਕ ਹੈ।
ਜੋਗੀਆਂ ਨੇ। ਕੋਈ ਸੱਸ ਬਣੂ, ਕੋਈ
ਹਾਂ,
ਮਾਂ ਬਣੂ।
ਮਾਂ ਬਣੂ।
ਅੱਛਾ।
ਆਹੋ, ਸਹੁਰੇ ਬਣਨਗੇ।
ਠੀਕ ਆ।
ਧੀ ਵਾਲੇ ਬਣਨਗੀਆਂ।
ਠੀਕ ਆ।
ਕਰਦੀਆਂ ਸੀ ਤਾਂ ਹੁਣ ਦੀਆਂ ਕੁੜੀਆਂ ਖਬਰ ਨਹੀਂ ਕੀ ਕਰਕੇ ਆਉਣਗੀਆਂ।
ਦੇਖਦੇ ਆ ਚਲ ਅੱਜ ਕੀ ਬਣਦਾ। ਇਹ ਮਤਲਬ ਨਵੇਂ ਮਾਡਰਨ ਜਿਵੇਂ ਕਹਿੰਦੀ ਗੁੱਡੀ ਫੂਕਣ ਚੱਲੀ ਜਾਂਦੇ ਅੱਜ।
ਉਹ ਕਹਿੰਦੀ ਮੈਂ ਬਣੂ ਇਹਦੀ ਸੱਸ, ਉਹ ਕਹਿੰਦੀ ਮੈਂ ਇਹਦੀ ਉਹ ਮਾਂ ਬਣੂ, ਮੈਂ ਬਣੂ।
ਮਤਲਬ ਪਹਿਲਾਂ ਮਾਵਾਂ ਬਣਨ ਪਿੱਛੇ ਲੜਦੀਆਂ ਹੁੰਦੀਆਂ ਸੀ।
ਨਾ ਲੜਦੀਆਂ ਨਾ, ਊਂ ਗੱਲਾਂ।
ਲਓ ਵੀ ਮਿੱਤਰੋ, ਪਕਾ ਪਕਾ ਕੇ ਨਾ ਗੁਲਗੁਲੇ ਬੁੜੀਆਂ ਨੇ ਟੋਕਰੇ ਭਰਤੇ, ਢੱਕ ਵੀ ਦਿੱਤੇ। ਕਹਿੰਦੇ ਹਲੇ ਭੋਗ ਨਹੀਂ ਲਵਾਉਣਾ, ਕਹਿੰਦੇ ਫਿਰ ਭੋਗ ਤਾਂ ਬਾਅਦ ਦੇ ਵਿੱਚ ਹੀ ਲੱਗੂਗਾ। ਤੇ ਵੀ ਕੰਮ ਜਿਵੇਂ ਕਹਿ ਦਈਏ ਨਾ, ਜੇ ਕੋਈ 100 ਤੋਂ ਸਾਲ ਤੋਂ ਪਲੱਸ ਬਜ਼ੁਰਗ ਮਰ ਜੇ, ਉਹਦੇ ਉੱਪਰ ਵੀ ਮੇਰੇ ਹਿਸਾਬ ਨਾਲ ਇੰਨੀ ਮਠਿਆਈ ਨਹੀਂ ਲੱਗਦੀ ਜਿੰਨੀ ਇਹਨਾਂ ਨੇ ਅੱਜ ਪਕਾਤੀ। ਤੇ ਇਧਰਲੇ ਪਾਸੇ ਵੀ ਕੰਮ ਰੈਡੀ ਕੀਤਾ ਪਿਆ ਜੀ। ਆਹ ਪਈਆਂ ਨੇ ਗੁੱਡੀਆਂ ਹਨਾ, ਤੇ ਪੂਰਾ ਰੈਡੀ ਆ, ਬੱਚੇ ਬੁੱਚੇ ਸਾਰੇ ਪਹੁੰਚ ਗਏ। ਹੁਣ ਦੇਖਦੇ ਆਂ ਵੀ ਕਿੰਨਾਂ ਨੂੰ ਜਿਵੇਂ ਕਹਿੰਦੇ ਨੇ ਇਹ ਕਾਨੀ ਲਾਉਂਦੇ ਆ ਹਨਾ। ਬੱਚੇ ਆਪਸ ਵਿੱਚ ਐਂ ਰੌਲਾ ਪਾਉਂਦੇ ਆ, ਕਹਿੰਦੇ ਵੀ ਅਸੀਂ ਲੱਗਣਾ, ਅਸੀਂ ਲੱਗਣਾ। ਫਿਰ ਆਹ ਚਾਰ ਮੁੰਡੇ ਤਾਂ ਫਿਰ ਲੜ ਲੁੜ ਕੇ ਇਹਨਾਂ ਨੇ ਤਾਂ ਜਿਵੇਂ ਕਹਿ ਦਈਏ ਕਾਨੀ ਲੱਗ ਹੀ ਗਏ। ਇੱਕ ਆ ਮੂਹਰੇ ਦੋਗੜ ਜਿਹੀ ਚੱਕੀ ਆਉਂਦਾ ਵੀ ਐਂ ਕੰਮ ਨਹੀਂ, ਮਤਲਬ ਕਸਰ ਨਹੀਂ ਕੋਈ ਛੱਡਣੀ। ਪੂਰਾ ਜਿਵੇਂ ਆਪਣੇ ਨਾ ਆਮ ਸੰਸਕਾਰ ਦੇ ਮੌਕੇ ਤੇ ਜਿਹੜੇ ਰੀਤੀ ਰਿਵਾਜ ਹੁੰਦੇ ਆ, ਪੂਰੇ ਉਸ ਤਰ੍ਹਾਂ ਮੁਕੰਮਲ ਕੀਤੇ ਆ, ਇੱਕ ਵੀ ਨਗ ਨਹੀਂ ਘਟਾਇਆ ਹੋਇਆ, ਵੱਧ ਭਾਵੇਂ ਦੀ ਹੋਣ ਹਨਾ। ਉਹ ਮੂਹਰੇ ਦੋਗੜ ਚੱਕ ਕੇ ਤੁਰਿਆ ਜਾਂਦਾ, ਜਿਵੇਂ ਆਪਣਾ ਘੜਾ ਲੈ ਕੇ ਤੁਰਦੇ ਆ। ਤੇ ਆਹ ਚਾਰ ਜਾਣੇ ਕਾਨੀ ਲਾ ਕੇ ਗੁੱਡੀ ਨੂੰ ਲਈ ਜਾਂਦੇ ਆ। ਲੈ ਵੀ ਸੱਜਣੋ, ਭਖ ਗਿਆ ਪੂਰਾ ਇਕੱਠ ਜਿਵੇਂ ਕਹਿ ਦਈਏ। ਤੇ ਆਹ ਗਲੀ ਦੇ ਵਿੱਚੋਂ ਨਿਕਲ ਪਏ ਬਾਹਰ। ਜੇ ਗਿਣਤੀ ਕਰਨ ਲੱਗ ਜਾਈਏ, ਮੇਰੇ ਹਿਸਾਬ ਨਾਲ ਮੇਰੇ ਤਾਂ ਹਿਸਾਬ ਤੋਂ ਬਾਹਰ ਆ ਵੀ ਹਲੇ ਜਿਉਂ-ਜਿਉਂ ਇਹ ਕਾਫਲਾ ਅੱਗੇ ਵਧਦਾ ਤੁਰਿਆ ਜਾਣਾ ਨਾ, ਇਕੱਠ ਉਦੋਂ ਦੁੱਗਣਾ ਹੁੰਦਾ ਤੁਰਿਆ ਜਾਣਾ। ਕਿਉਂਕਿ ਬਹਾਨੇ ਤਾਂ ਸਾਡੇ ਪਿੰਡ ਵਾਲਿਆਂ ਨੂੰ ਚਾਹੀਦੇ ਹੁੰਦੇ ਆ ਵੀ ਗੁਲਗੁਲੇ ਕਿਵੇਂ ਖਾਈਏ ਹਨਾ। ਪਰ ਇਹ ਵੀ ਕਿਸੇ ਜਿਵੇਂ ਕਹਿ ਦਈਏ ਪੁਰਾਣੇ ਬਜ਼ੁਰਗਾਂ ਦਾ ਕੋਈ ਰੀਤੀ ਰਿਵਾਜ ਸਾਡੀਆਂ ਮਾਈਆਂ ਦੀ ਚਲਾਇਆ ਹੋਊ, ਕਿਉਂਕਿ ਉੱਦਾਂ ਤਾਂ ਕੰਮ ਧੰਦਿਆਂ ਦੇ ਵਿੱਚੋਂ ਵਿਹਲ ਮਿਲਦੀ ਨਹੀਂ ਸੀ ਗੁਲਗੁਲੇ ਪਕਾਉਣ ਦੀ, ਫਿਰ ਕਈ ਮੀਂਹ ਪਾਉਣ ਦਾ ਬਹਾਨਾ ਜਿਹਾ ਲੱਭ ਲੈਂਦੇ ਸੀ ਤੇ ਉਹੀ ਰੀਤੀ ਰਿਵਾਜ ਚੱਲੇ ਆਉਂਦੇ ਆ। ਤੇ ਸਾਡੀਆਂ ਬੁੜੀਆਂ ਬਹੁਤ ਵਿੱਚ ਗੀਤ ਵੀ ਗਾਉਂਦੀਆਂ ਜਾਂਦੀਆਂ ਨੇ। ਤੇ ਜੇ ਗੁੱਡੀਏ ਤੂੰ ਮਰਨਾ ਤੀ, ਛੱਜ ਸਰ੍ਹਾਣੇ ਕਿਉਂ ਧਰਨਾ।
ਦੇ ਕਾਹਨੂੰ ਖਿੱਚੀਆਂ ਲੋਹੇ ਦੀਆਂ ਲਾਸਾਂ ਵੇ, ਹਾੜੇ ਰੱਬਾ ਮੀਂਹ ਪਾ ਦੇ। ਜਾ ਕੇ ਨੀ ਸੁਨੇਹਾ ਸਾਡਾ ਨੀ ਹਾੜੇ ਰੱਬ ਮੀਂਹ ਪਾ ਦੇ। ਵੀਰ ਸੁੱਕੀਆਂ ਜ਼ਮੀਨਾਂ ਬਾਰੇ ਵੇ ਰੱਬਾ ਤੈਨੂੰ ਤਰਸ ਨਹੀਂ। ਕਾਲੀਆਂ ਇੱਟਾਂ ਕਾਲੇ ਰੋੜ ਰੱਬਾ ਮੀਂਹ ਬਰਸਾ ਦੇ ਜ਼ੋਰ ਜ਼ੋਰ।
ਪਿੰਡ ਤੋਂ 2-2.5 ਕਿਲੋਮੀਟਰ ਦੂਰ ਆ ਗਈਆਂ ਦੇਖੋ। ਅੱਧੀਆਂ ਤਾਂ ਔਖੀਆਂ ਔਖੀਆਂ ਜਿਹੀ ਤੁਰਨ ਲੱਗ ਗਈਆਂ, ਜਿਵੇਂ ਥਕਾਵਟ ਜਿਹੀ ਮਹਿਸੂਸ ਕਰ ਗਈਆਂ ਹੁੰਦੀਆਂ ਨੇ। ਆਹ ਇੱਕ ਵਿਚਾਲੇ ਡੰਡੇ ਚੱਕੀ ਜਾਂਦੀ ਆ ਭਰੀ। ਤੇ ਧੰਨ ਨੇ ਉਹ ਭੈਣਾਂ ਜਿਹੜੀਆਂ ਸਿਰ ਤੇ ਗੁਲਗੁਲਿਆਂ ਦੇ ਟੋਕਰੇ ਚੱਕੀ ਆਉਂਦੀਆਂ ਨੇ। ਤੇ ਦੇਖਦੇ ਹਾਂ, ਆਹ ਇੱਥੇ ਰੱਖ ਲਿਆ ਜੀ, ਜਿਵੇਂ ਆਪਾਂ ਸ਼ਮਸ਼ਾਨ ਘਾਟ ਤੋਂ ਪਹਿਲਾਂ ਹਨਾ, ਉਹ ਆਪਣੇ ਜਿਵੇਂ ਕਹੀਏ ਪਿੰਨੀਆਂ ਜਿਹੀਆਂ ਰੱਖ ਕੇ ਦਾਣੇ ਦੀਆਂ ਤੇ ਘੜਾ ਭੰਨਦੇ ਹੁੰਦੇ ਆ। ਉਹ ਰਸਮ ਆ ਗਈ, ਬੱਚੇ ਉੱਚੀ ਉੱਚੀ ਕਿਲਕਾਰੀਆਂ ਮਾਰ ਰਹੇ ਆ। ਤੇ ਇੱਕ ਬੱਚਾ ਚਾਰੇ ਪਾਸੇ ਉਸੇ ਤਰ੍ਹਾਂ ਗੇੜਾ ਦੇ ਕੇ ਨਾ, ਜਿਵੇਂ ਆਪਾਂ ਘੜਾ ਭੰਨਦੇ ਹੁੰਦੇ ਆ, ਤੇ ਇਹ ਜਿਹੜਾ ਮਿੱਟੀ ਦਾ ਭਾਂਡਾ ਲਈ ਫਿਰਦਾ ਦੋਗੜ ਜੀ, ਇਹਨੂੰ ਵੀ ਭੰਨੂਗਾ।
ਪਹਿਲਾਂ ਚਾਰੇ ਪਾਸੇ ਪਾਣੀ ਜਾ ਪਾ।
ਤੇ ਆ ਲੋ, ਗੇੜਾ ਜਿਹਾ ਦੇ ਕੇ ਨਾ ਇਹ ਇਸੇ ਤਰ੍ਹਾਂ ਇਹਨੇ ਜਦੀ ਭੰਨ ਦੇਣੀ ਆ, ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਹੋਊਗੀ।
ਗੇੜਾ ਇਹਦੇ ਗਿਆ।
ਤੇ ਜੁੜੇ ਰਹੋ ਐਂਡ ਤੱਕ, ਵੀਡੀਓ ਨੂੰ ਦੇਖਿਓ ਵੀ ਇਹ ਉਹ ਸਾਡੇ ਪੰਜਾਬ ਦੇ ਰੀਤੀ ਰਿਵਾਜ ਨੇ ਹਨਾ, ਜਿਹੜੇ ਪੁਰਾਤਨ ਸਮੇਂ ਤੋਂ ਚੱਲੇ ਆਉਂਦੇ ਆ। ਤੇ ਆਹ ਲੋ, ਭੰਨਤੀ ਦੋਗੜ। ਹੁਣ ਉਸੇ ਤਰ੍ਹਾਂ ਇਹਨਾਂ ਨੇ ਫੇਰ ਇਸ ਗੁੱਡੀ ਨੂੰ ਚੱਕ ਲੈਣਾ ਤੇ ਕਾਹਨੇ ਲੱਗ ਜਾਣਾ ਤੇ ਫਿਰ ਜਿਹੜੇ ਇਹਦੇ ਸੰਸਕਾਰ ਦੀ ਅਗਲੀ ਤਿਆਰੀ ਸ਼ੁਰੂ ਹੈ ਹਨਾ।
ਹੁਣ ਜਾਣਾ ਕਿੱਥੇ?
ਲਓ ਜੀ, ਲੱਗ ਗਏ ਸਾਡੇ ਬੱਚੇ।
ਗੁਰੂ ਘਰ ਲਵੇ।
ਤੇ ਇਕੱਠ ਦੇਖੋ ਤੁਸੀਂ ਕਿੰਨਾ ਹੋ ਗਿਆ। ਜਦੋਂ ਮੰਦਿਰ 'ਚੋਂ ਤੁਰਿਆ ਉਦੋਂ ਕਿੰਨਾ ਕੁ ਇਕੱਠ ਸੀ ਤੇ ਹੁਣ ਦੇਖੋ ਕਿੰਨਾ ਇਕੱਠ ਹੈ ਨਾ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਥਕਾਵਟ ਜਿਹੀ ਮਹਿਸੂਸ ਕਰ ਗਏ, ਨੇੜੇ ਹੀ ਨਾ ਆਹ ਇੱਕ ਵਾਹਣ ਵਿਹਲਾ ਵਿਹਲਾ ਜਿਹਾ ਮਿਲ ਗਿਆ, ਕਹਿੰਦੇ ਵੀ ਆਪਾਂ ਇੱਥੇ ਫਿਰ ਗੁੱਡੀ ਜਿਹੜੀ ਆ ਫੂਕ ਦਿੰਦੇ ਆ। ਤੇ ਸੱਜਣੋ, ਇਹ ਸਾਡੇ ਪੰਜਾਬ ਦੇ ਰੀਤੀ ਰਿਵਾਜ ਨੇ, ਇਸੇ ਕਰਕੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਪੰਜਾਬੀ ਹਾਂ। ਅਸੀਂ ਪੰਜਾਬ ਦੇ ਵਿੱਚ ਪਿੰਡਾਂ ਵਾਲੇ ਦੇਸੀ ਜਿਹੇ ਬੰਦੇ ਹਾਂ ਤੇ ਫਿਰ ਦੇਸੀਪੁਣਾ ਸਾਨੂੰ ਚੰਗਾ ਲੱਗਦਾ, ਕਿਉਂਕਿ ਜਿਹੜੇ ਇਹ ਨਜ਼ਾਰੇ ਆ, ਇਹ ਪਿੰਡਾਂ ਦੇ ਵਿੱਚ ਏਕਾ ਹੈ ਨਾ। ਸਾਡੀਆਂ ਭੈਣਾਂ, ਮਾਤਾਵਾਂ, ਸਾਡੀਆਂ ਬੁੜੀਆਂ, ਕੁੜੀਆਂ, ਸਾਡੇ ਭਰਾ, ਸਾਰੇ ਅਸੀਂ ਇਕੱਠੇ ਰਹਿੰਦੇ ਹਾਂ। ਸਾਡੇ ਖਾਣੇ ਪੀਣੇ ਸਾਂਝੇ ਨੇ, ਅਸੀਂ ਇੱਕ ਦੂਜੇ ਦੇ ਘਰਾਂ ਦਾ ਸਾਂਝਾ, ਇੱਕ ਦੂਜੇ ਤੋਂ ਚੀਜ਼ ਲੈ ਕੇ ਵੀ ਖਾ ਲੈਂਦੇ ਹਾਂ ਨਾ। ਉਹ ਪੈਸਿਆਂ ਦੇ ਬਦਲੇ ਕਦੇ ਵੀ ਨਹੀਂ ਉਹ ਸਾਨੂੰ ਖੁਸ਼ੀ ਮਹਿਸੂਸ ਹੁੰਦੀ। ਤੇ ਆਹ ਸੱਜਣੋ ਲੋ, ਵਾਹਣ ਦੇ ਵਿਚਾਲੇ ਜਿਹੜੀ ਗੁੱਡੀ ਰੱਖ ਲਈ ਤੇ ਹੁਣ ਇਹਦੇ ਸੰਸਕਾਰ ਦੀਆਂ ਬਿਲਕੁਲ ਤਿਆਰੀਆਂ ਨੇ। ਤੇ ਦੇਖੀ ਚੱਲਿਓ, ਇਹ ਸਾਡੀਆਂ ਮਾਵਾਂ ਜਿਹੜੀਆਂ ਬੈਠ ਕੇ ਲੱਗ ਗਈਆਂ ਬਹਿਣ ਜੀ।
ਹਾਏ।
ਹਾਏ ਹਾਏ ਹਾਏ।
ਉਹ ਮੈਨੂੰ ਕੱਢੀ ਜਾਂਦੀ ਆ।
ਰੋਂਦੀ ਰੋਂਦੀ ਹੱਸਦੀ। ਅਸੀਂ ਬੈਠਦੇ ਹਾਂ, ਅਸੀਂ ਕਰਕੇ ਕੀ ਕਰਾਂ?
ਕੋਈ ਨਾ, ਹੱਸਣਾ ਤਾਂ ਹੈਗਾ ਫਿਰ।
ਹੱਸਣਾ ਤਾਂ ਕੁੜੀ ਕਿਸੇ ਦੀ ਕੁੜੀ ਆ।
ਕੋਈ ਨਾ।
ਇਹ ਵੀ ਕਿਸੇ ਦੀ ਕੁੜੀ ਆ। ਨਾ, ਕਿਸੇ ਦੀ ਕੁੜੀ ਆ। ਹੱਥ ਅੰਦਰ ਕੱਢੋ ਭਾਈ।
ਅਸੀਂ ਬਾਹਰ
ਨਾ ਅਫਸੋਸ ਕਰੋ।
ਪਟਾਕੇ ਤਾਂ ਨਹੀਂ ਪਾਏ ਹੋਏ ਵਿੱਚ ਕਿਤੇ ਰਾਵਣ ਵਾਂਗੂ ਚੱਲੇ ਜੀ? ਪਾਉਣੀ ਦੀ ਨਾ ਤੇ ਤਾਂ ਵੀਡੀਓ ਆ ਗਈ।
ਕਿਹਦਾ ਭਾਈ ਬਣ ਗਿਆ ਬਈ? ਆਲੂ ਬੰਬ। ਆਰੇ ਕੋਈ ਟੈਕਸੀ ਚ ਆਇਆ ਮੁੰਡਾ।
ਲੋ ਵੀ, ਜੀਵਨ ਪੰਡਤ ਤੋਂ ਲਵਾਤੀ ਅੱਗ ਤੇ ਸੰਸਕਾਰ ਜਿਹੜਾ ਹੋ ਗਿਆ। ਤੇ ਇਧਰਲੇ ਪਾਸੇ ਪੰਗਤਾਂ ਬਣਾ ਲਈਆਂ ਸੰਗਤ ਨੇ। ਤੇ ਹੁਣ ਦੇਖਿਓ ਤੁਸੀਂ, ਇਹ ਅੱਡੀਆਂ ਜਿਹੀ ਵੀ ਘਸਾਉਣਗੀਆਂ, ਗੀਤ ਜੇ ਗਾਉਂਦੀ ਹੁੰਦੀਆਂ ਨੇ ਵੀ ਉਨਾ ਚਿਰ ਅੱਡੀਆਂ ਘਸਾਵਾਂਗੇ, ਮੀਂਹ ਪਵਾ ਕੇ ਜਾਵਾਂਗੇ। ਪਤਾ ਨਹੀਂ ਚਲੋ ਕਿੱਦਾਂ ਕਿੱਦਾਂ ਦੇ ਗੀਤ ਆ ਹਨਾ, ਉਹ ਸਾਡੀਆਂ ਮਾਈਆਂ ਦੇ ਯਾਦ ਹੁੰਦੇ ਆ। ਤੇ ਆਹ ਦੇਖੋ, ਬਾਕੀ ਅੱਡੀਆਂ ਤੇ ਜਿਹੜੀਆਂ ਘਸਾਉਣੀਆਂ ਨੇ ਘਸਾਉਣੀਆਂ ਨੇ। ਬਾਕੀ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ, ਹੁਣ ਭੁੱਖ ਲੱਗੀ ਹੋਈ ਆ ਪੂਰੀ ਕੜਾਕੇਦਾਰ ਜਿਵੇਂ ਕਹਿ ਦਈਏ। ਹੁਣ ਤੁਸੀਂ ਇਹ ਦੇਖਿਓ ਵੀ ਬਿਨਾਂ ਚੱਬੇ ਗੁਲਗੁਲੇ ਕਿਵੇਂ ਜਾਂਦੇ ਆ ਅੰਦਰ ਹਨਾ। ਤੇ ਇਧਰਲੇ ਪਾਸੇ ਆਹ ਦੇਖੋ, ਆਹ ਗੁੜੀਆ ਵੀ ਘਸਾਈ ਜਾਂਦੀ ਆ ਪੈਰ ਹਨਾ, ਅੱਡੀਆਂ ਜਿਹੀਆਂ, ਇਹ ਵੀ ਕਹਿੰਦੀ ਮੀਂਹ ਪਵਾ ਕੇ ਮੁੜੂ। ਤੇ ਦੇਖਦੇ ਆਂ ਵੀ ਹੁਣ ਇੱਥੇ ਅੱਜ ਜਿਵੇਂ ਕਹਿ ਦਈਏ ਵੀ ਜਿੱਥੇ ਇਧਰੋਂ ਆਹ ਦੇਖ, ਅੱਜ ਸਾਡੀ ਮਾਸੀ ਤਿਲਕ ਕੇ ਡਿੱਗ ਪਈ। ਜਿਵੇਂ ਕਹਿੰਦੇ ਹੁੰਦੇ ਵੀ ਡਿੱਗੀ ਗਧੇ ਤੋਂ ਗੁੱਸਾ ਘੁਮਿਆਰ ਤੇ, ਤਿਲਕ ਕੇ ਆਪ ਡਿੱਗ ਪਈ, ਸੋਟੀ ਲੈ ਕੇ ਜਵਾਕਾਂ ਮਗਰ ਪੈ ਗਈ। ਦੇਖੋ, ਲਾ ਲਏ ਸਾਰੇ ਜਵਾਕ ਮਾਸੀ ਨੇ ਮੂਹਰੇ ਬਿਠਾ ਲਏ ਕੇਰਾਂ ਖਾਲ ਤੇ, ਕਹਿੰਦੀ ਬੈਠੋ ਕੇਰਾਂ, ਸਾਰਿਆਂ ਨੂੰ ਫੇਰ ਗੁਲਗੁਲੇ ਮਿਲਣਗੇ। ਤੇ ਇਧਰਲੇ ਪਾਸੇ ਫਿਰ ਆਹ ਪਏ ਨੇ ਟੋਕਰੇ ਭਰੇ, ਹਲੇ ਤਾਂ ਦੋ ਤਿੰਨ ਸ਼ਾਇਦ ਘਰੇ ਛੱਡੇ ਆਈਆਂ, ਪੰਜ ਛੇ ਟੋਕਰੇ ਭਰੀ ਬੈਠੀਆਂ ਸੀ। ਤੇ ਆਹ ਚਲਾਤਾ ਕੰਮ ਜੀ। ਲੋ ਵੀ ਕੱਲੇ ਕੱਲੇ ਬੱਚੇ ਨੂੰ ਇਹ ਨਹੀਂ ਵੀ ਇੱਕ ਇੱਕ ਗੁਲਗੁਲਾ ਮਿਲੂ, ਜਿਵੇਂ ਕਹਿ ਦਈਏ ਬੁੱਕ ਭਰ ਭਰ ਕੇ ਪੰਜ ਪੰਜ ਛੇ ਛੇ ਗੁਲਗੁਲੇ ਮਿਲਣੇ ਅੱਜ, ਕੁੱਖਾਂ ਕੱਢ ਕੇ ਜਾਣਗੇ ਜਿੰਨੇ ਵੀ ਜਵਾਕ ਆਏ ਹੋਏ ਆ।
ਤੇ ਲੋ ਵੀ
ਇਸੇ ਤਰ੍ਹਾਂ ਕਰਕੇ ਪੂਰੇ ਜਵਾਕਾਂ ਨੂੰ ਤਾਂ ਵੰਡ ਹੀ ਦੇਣੇ ਆ। ਤੇ ਉਸ ਤੋਂ ਬਾਅਦ ਸੱਜਣੋ, ਸਾਡੇ ਪਿੰਡਾਂ ਦਾ ਰੀਤੀ ਰਿਵਾਜ ਹੁੰਦਾ ਵੀ ਜਿਹੜੇ ਰਾਹ ਦੇ ਵਿੱਚ ਵੀ ਬੰਦੇ ਮਿਲਣਗੇ ਨਾ, ਔਰ ਜਾਂ ਬੁੜੀਆਂ ਮਿਲਣਗੀਆਂ, ਸਾਰਿਆਂ ਨੂੰ ਇਹਨਾਂ ਨੇ ਘਰ ਤੱਕ ਗੁਲਗੁਲੇ ਵੰਡਦੇ ਹੀ ਜਾਣੇ ਆ। ਤੇ ਇੱਕ ਤਾਂ ਇੱਧਰ ਲੱਗੀ ਬਾਲਟੀ ਤੇ ਦੂਸਰੇ ਉਹ ਪਏ ਨੇ ਜਿਹੜੇ ਟੋਕਰੇ, ਹੁਣ ਉੱਧਰਲੇ ਪਾਸੇ ਚਲਾ ਦੇਣਾ ਕੰਮ। ਬੱਚਿਆਂ ਨੂੰ ਅਲੱਗ ਤੇ ਜਿਹੜੀਆਂ ਬੁੜੀਆਂ ਉੱਪਰ ਪਹੀ ਤੇ ਬੈਠੀਆਂ ਨੇ ਸਾਰੀਆਂ ਨੂੰ, ਉਹਨਾਂ ਨੂੰ ਹਨਾ।
ਬਸ ਇਹੀ ਨਜ਼ਾਰਾ ਸਾਡੇ ਪਿੰਡਾਂ ਦਾ, ਦੇਖੋ। ਕਿਉਂ ਬਈ?
ਪੂਰੇ ਭਰਾ ਕੇ ਫਿਰ ਇਹ ਘਰਾਂ ਨੂੰ ਜਾਣਗੇ।
ਚੱਲਦਾ ਨਾ ਕੰਮ ਫੁੱਲ ਜ਼ੋਰਾਂ ਤੇ। ਬਸ ਸਾਡੇ ਪਿੰਡ ਵਾਲੇ ਤਾਂ ਇਹ ਇਹਨਾਂ ਦੇ ਫੇਵਰਟ ਹੀ ਹੁੰਦੇ ਨੇ ਗੁਲਗੁਲੇ, ਮਾਲ ਪੂੜੇ। ਯਾਰ ਇਹ ਕਿਸੇ ਜਿਵੇਂ ਕਹਿ ਦਈਏ ਨਾ ਰੇਟ ਦੇ ਵਿੱਚ ਸਾਨੂੰ ਇਹ ਪਿੰਡਾਂ ਵਾਲੀਆਂ ਖੁਸ਼ੀਆਂ ਤਾਂ ਨਹੀਂ ਸ਼ਹਿਰਾਂ ਦੇ ਵਿੱਚੋਂ ਮਿਲ ਸਕਦੀਆਂ। ਇਸੇ ਕਰਕੇ ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਵਾਲੇ ਲੋਕ ਹੁੰਦੇ ਹਾਂ। ਅਸੀਂ ਪਿੰਡਾਂ ਦੇ ਲੋਕ ਚਾਹੇ ਦੇਸੀ ਕਹਿਣ, ਚਾਹੇ ਜਿਹੜਾ ਮਰਜ਼ੀ ਸਾਨੂੰ ਕਹੀ ਜਾਣ, ਪਰ ਜਿਹੜੇ ਨਜ਼ਾਰੇ ਮਾਲਕ ਦੀ ਕਿਰਪਾ ਨਾਲ ਪਿੰਡਾਂ ਵਾਲੇ ਲੁੱਟ ਲੈਂਦੇ ਆ, ਉਹ ਨਹੀਂ ਸ਼ਹਿਰਾਂ 'ਚ ਮਿਲਦੇ। ਤੇ ਆਹ ਚੱਲ ਪਿਆ ਵੀ। ਤੁਸੀਂ ਇਹ ਦੇਖੋ, ਪਹਿਲੀ ਗੱਲ ਤਾਂ ਸ਼ਹਿਰਾਂ ਦੇ ਵਿੱਚੋਂ ਐਂ ਜਵਾਕ ਇਕੱਠੇ ਨਹੀਂ ਹੁੰਦੇ, ਨਾ ਬੁੜੀਆਂ ਦਾ ਏਕਾ ਹੋਵੇ, ਨਾ ਕੋਈ ਗੁੱਡੀ ਫੂਕਣ ਜਾਵੇ। ਤੇ ਉਹ ਪਾ ਕੇ ਨਾ ਕੀੜਿਆਂ ਦੇ ਭੌਣ ਤੇ ਜੀ ਪ੍ਰਸਾਦ ਗੁਲਗੁਲਿਆਂ ਦਾ। ਉਹ ਤੋਂ ਬਾਅਦ ਸਾਡੀ ਸਰਪੰਚਣੀ ਰਮਨਦੀਪ ਕੌਰ ਨੇ ਚਲਾਤਾ ਭੰਡਾਰਾ, ਕਰਤਾ ਸ਼ੁਰੂ।
ਇਹ ਲੱਗ ਗਈ ਗੁਲਗੁਲੇ ਵਰਤਾਉਣ।
ਪੰਜ ਪੰਜ ਛੇ ਛੇ ਜਿੰਨੇ ਜਿੰਨੇ ਹੱਥ 'ਚ ਆਉਂਦੇ ਆ, ਓਨੇ ਓਨੇ ਗੁਲਗੁਲੇ ਹੁਣ ਇਹਨਾਂ ਨੇ ਵੰਡੀ ਜਾਣੇ ਆ। ਆਹ ਕਰ ਲਏ ਸਾਡੀ ਮਾਸੀ ਨੇ ਹੱਥ ਕੋ ਦੋਨੇ, ਹਨਾ। ਤੇ ਕਈ ਤਾਂ ਫਿਰ ਜਿਵੇਂ ਕਹਿ ਦਈਏ ਪੂਰਾ ਸਿਸਟਮ ਨਾਲ ਲੈ ਕੇ ਆਉਂਦੀਆਂ ਹੁੰਦੀਆਂ ਨੇ, ਜਿਵੇਂ ਲਿਫਾਫਾ ਲਫੂਫਾ ਦੇ ਆਹ ਤੁਹਾਡੇ ਸਾਹਮਣੇ ਹੀ, ਹਨਾ। ਫਿਰ ਕਹਿਣਗੇ ਭਾਈ ਲਿਫਾਫੇ 'ਚ ਹੀ ਪਾ ਦਿਓ, ਹਨਾ। ਸਾਡੇ ਤਾਂ ਲਿਫਾਫੇ ਭਰ ਭਰ ਕੇ ਵੀ ਨਹੀਂ ਭੰਡਾਰੇ ਮੁੱਕਦੇ ਹੁੰਦੇ, ਹਨਾ। ਬਹੁਤ ਨਜ਼ਾਰੇ ਵਾਲੀਆਂ ਗੱਲਾਂ ਹੁੰਦੀਆਂ ਨੇ। ਤੇ ਲਓ ਸੱਜਣੋ, ਉੱਥੋਂ ਹੋ ਗਈ ਸਮਾਪਤੀ ਤੇ ਆਹ ਤੁਹਾਨੂੰ ਦਿਖਾਉਣੇ ਆ ਵੀ ਲਿਫਾਫੇ ਆ ਜਾਂਦੇ ਨੇ ਭਰੇ। ਆਹ ਲੈ ਕੇ 2.5-3 ਕਿਲੋ ਗੁਲਗੁਲੇ।
4-5 ਕਿਲੋ ਲੈ ਗੁਲਗੁਲੇ ਪਵਾ ਕੇ।
ਕਿਉਂ ਬਈ? ਆਹ ਨੇ ਯਾਰ ਨਜ਼ਾਰੇ ਸਾਡੇ। ਤੇ ਮਿੱਤਰੋ, ਤੇ ਹੋਰ ਵੀ ਤੁਹਾਨੂੰ ਦਿਖਾਉਣੇ ਆ, ਹਨਾ।
ਅਸੀਂ ਉਹਨਾਂ ਨੂੰ
ਉਹ ਚੱਲ ਰਿਹਾ ਫੁੱਲ ਜ਼ੋਰਾਂ ਤੇ ਕੰਮ ਤੇ ਆਹ ਰਾਹ ਦੇ ਵਿੱਚ ਜਿਹੜੀਆਂ ਗੱਡੀ ਜਾਂਦੀਆਂ ਸੀ, ਉਹਨਾਂ ਨੂੰ ਵੀ ਰੋਕ ਰੋਕ ਕੇ ਵੀ ਲਓ ਭਾਈ, ਜਿਹੜਾ ਵੀ ਯਾਰ ਲੰਘਿਆ ਜਾਂਦਾ ਹਰੇਕ ਨੂੰ ਬਾਈ ਗੁਲਗੁਲੇ ਲੈ ਜਾ, ਗੁੱਡੀ ਫੂਕੀ ਆ। ਮਤਲਬ ਇੰਨਾ ਕਿ ਇਹਨਾਂ ਨੂੰ ਇਹ ਹੁੰਦਾ ਵੀ ਰੱਬ ਨੂੰ ਖੁਸ਼ ਕਰ ਦਈਏ, ਖੁਸ਼ ਹੋ ਕੇ ਫਿਰ ਆਟੋਮੈਟਿਕ ਮੀਂਹ ਪੈ ਜੇ, ਹਨਾ।
ਆਹ ਹੁਣ ਸਾਰੀਆਂ ਨਾ
ਤੇ ਵੈਸੇ ਉੱਪਰ ਜੇ ਦੇਖੀਏ ਮੌਸਮ ਬਦਲ ਵੀ ਗਿਆ ਤੇ ਕਿਸਮਤ ਜਿਵੇਂ ਕਹਿ ਦਈਏ ਲੱਕੀ ਹੈ ਬੁੜੀਆਂ ਦੀ ਵੀ ਬੱਦਲਵਾਈ ਜਿਹੀ ਹੋ ਗਈ, ਗਰਮੀ ਘਟ ਗਈ। ਤੇ ਉਹ ਪਾਤਾ ਉਧਰੋਂ ਪਾਣੀ ਵੀ ਜਿਹੜੀ ਮਤਲਬ ਅਗਨੀ ਇੱਥੋਂ ਉੱਡ ਕੇ ਨਾ ਕੋਈ ਨੁਕਸਾਨ ਨਾ ਕਰਦੇ। ਪਾਣੀ ਪਾਤਾ ਤੇ ਇੱਧਰੋਂ ਵੀ ਕੰਮ ਦੀ ਸਮਾਪਤੀ ਆ, ਸਿਵਾ ਹੋ ਗਿਆ ਠੰਡਾ ਗੁੱਡੀ ਦਾ।
ਤੇ ਹੁਣ ਜਿਹੜੀਆਂ ਬੁੜੀਆਂ ਨੇ
ਤੇ ਹੁਣ ਫਿਰ ਆ ਗਈ ਸੰਗਤਾਂ ਸਾਡੀਆਂ ਸੜਕਾਂ ਤੇ। ਲੈ ਵੀ ਸੱਜਣੋ, ਹੁਣ ਤੁਰ ਪੈਣਾ ਇਹਨਾਂ ਨੇ, ਚਾਲੇ ਪਾਤੇ ਘਰ ਨੂੰ। ਤੇ ਹੁਣ ਦੇਖਿਓ ਜਿਹੜਾ ਵੀ ਇਹਨਾਂ ਨੂੰ ਮਿਲੂ ਹਰੇਕ ਨੂੰ ਇਹਨਾਂ ਨੇ ਇਸੇ ਤਰ੍ਹਾਂ ਹੀ ਗੁਲਗੁਲੇ ਵੰਡਦੇ ਜਾਣਾ, ਕੋਈ ਵੀ ਮਿਲ ਜੇ ਰਾਹ ਦੇ ਵਿੱਚ। ਤੇ ਉੱਪਰ ਵੀ ਮੌਸਮ ਜਿਵੇਂ ਕਹਿ ਦਈਏ ਕਾਲੀਆਂ ਘਟਾਵਾਂ ਥੋੜ੍ਹੀਆਂ ਜਿਹੀਆਂ ਆਉਣ ਲੱਗ ਗਈਆਂ, ਹੋ ਸਕਿਆ ਵੀ ਹੁਣ ਮੀਂਹ ਪੈਣ ਦੀ ਤਿਆਰੀ ਹੋ ਜੇ। ਤੇ ਇੱਧਰਲੇ ਪਾਸਿਓਂ ਸੱਜਣੋ ਸਾਡੇ ਪਿੰਡ ਵਾਲੀ ਆ ਗਈ ਬੱਸ, ਤੇ ਇਹਨਾਂ ਨੇ ਦੇ ਕੇ ਡਰਾਈਵਰ ਨੂੰ ਦੋ ਮੁੱਠੀਆਂ ਗੁਲਗੁਲਿਆਂ ਦੀਆਂ, ਕਹਿੰਦੇ ਬਈ ਨਾਲੇ ਸੰਗਤ ਨੂੰ ਵੰਡ ਦਈਏ। ਫਟਾਫਟ ਵਿੱਚ ਚੜ੍ਹ ਗਏ ਬੱਸ ਦੇ। ਇਹਨਾਂ ਨੂੰ ਪਤਾ ਵੀ ਕਿਹੜਾ ਆਧਾਰ ਕਾਰਡ ਦਿਖਾਉਣਾ, ਜਿੰਨਿਆਂ ਤੋਂ ਚੜ੍ਹਿਆ ਜਾਂਦਾ ਚੜ੍ਹ ਜੀਏ। ਆ ਲਓ ਵੀ, ਨਾਲੇ ਤਾਂ ਸੰਗਤਾਂ ਨੂੰ ਗੁਲਗੁਲੇ ਖਵਾਤੇ ਤੇ ਨਾਲੇ ਜਿੰਨੀਆਂ ਵੀ ਸਵਾਰੀਆਂ ਤੀ ਇੱਧਰੋਂ ਤਾਂ ਗੁਲਗੁਲੇ ਖਾਣ ਦੇ ਚਾਅ ਦੇ ਵਿੱਚ ਤੁਰ ਕੇ ਗਈਆਂ ਤੇ ਉੱਧਰੋਂ ਫਟਾਫਟ ਚੜ੍ਹ ਗਈਆਂ ਬੱਸ ਦੇ ਵਿੱਚ। ਹਾਲੇ ਤਾਂ ਹੋਰ ਤੁਹਾਨੂੰ ਦਿਖਾਉਣੇ ਆ, ਭੱਜੀਆਂ ਆਉਂਦੀਆਂ ਨੇ ਸਵਾਰੀਆਂ। ਜਿਨ੍ਹਾਂ ਨੂੰ ਪਤਾ ਲੱਗਿਆ ਨਾ ਵੀ ਬੱਸ ਰੁਕ ਗਈ, ਤਾਂ ਫਿਰ ਭੁੱਖਾਂ ਕੱਢੀਆਂ ਹੋਈਆਂ ਨੇ, ਤੁਰਿਆ ਹੁਣ ਜਾਣਾ ਨਹੀਂ, ਤਾਂ ਫਿਰ ਬੱਸ ਦਾ ਲਾਹਾ ਲੈਣਾ ਤਾਂ ਲਾਜ਼ਮੀ ਆ। ਤੇ ਲਓ ਮਿੱਤਰੋ, ਹਨਾ, ਇੱਧਰ ਆਉਂਦੇ ਨੇ ਪਿੱਛੇ, ਤੁਹਾਨੂੰ ਦਿਖਾਉਣੇ ਆ। ਇੱਕ ਮਿੰਟ ਮੈਂ ਕੈਮਰਾ ਘੁਮਾਉਣਾ ਤੇ ਤੁਹਾਨੂੰ ਦਿਖਾਊਂਗਾ। ਇਹ ਸਾਡੀ ਧਾਲੀਵਾਲ ਬੱਸ, ਨਾਲੇ ਤਾਂ ਬਾਈ ਡਕਾਤਾ ਗੁਲਗੁਲਿਆਂ ਨਾਲ, ਨਾਲੇ ਸਾਰੀਆਂ ਸਵਾਰੀਆਂ ਰਜਾਤੀਆਂ। ਤੇ ਸਾਡੇ ਵਾਲੀਆਂ ਸਵਾਰੀਆਂ ਤਾਂ ਰੱਜੀਆਂ ਹੋਈਆਂ ਤੇ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਹੁਣ ਉਹ ਵੀ ਬੱਸ ਨੂੰ ਚੁੰਬੜ ਜਾਣਗੀਆਂ। ਆਹ ਲਓ ਦੇਖੋ, ਉਹ ਆਉਂਦੇ ਨੇ ਭੱਜੀਆਂ। ਇਹਨਾਂ ਨੂੰ ਪਤਾ ਵੀ ਫਰੀ ਵਾਲੀ, ਫਰੀ ਵਾਲੀ, ਫਰੀ ਵਾਲੀ ਸਵਾਰੀ ਚਲੋ ਵੀ ਹਨਾ। ਤੇ ਹੁਣ ਪੂਰੇ ਕਰਕੇ ਤਸੱਲੀ, ਲਓ ਵੀ ਜਵਾਕਾਂ ਨੇ ਕਰਤਾ ਬਾਏ, ਚੜ੍ਹ ਗਈਆਂ ਸਵਾਰੀਆਂ ਵਿੱਚ, ਲੈ ਵੀ ਤੁਰ ਪਈ ਬੱਸ।
ਟਿਕਟ ਕਟਾਉਣੀ ਆ। ਬੱਸ ਜਿਵੇਂ ਬਰਾਤੀ ਜਾਂਦੇ
ਲਓ ਵੀ ਮਿੱਤਰੋ, ਹਨਾ ਸੱਜਣੋ, ਸਾਡੇ ਤਾਂ ਨਾ ਇਸ ਤਰ੍ਹਾਂ ਗੁੱਡੀ ਫੂਕਦੇ ਆ। ਜਿਹੜੇ ਭਰਾਵਾਂ ਨੇ ਗੁੱਡੀ ਨੂੰ ਸਹੀ ਲੱਗੀ, ਚੰਗਾ ਲੱਗੀ ਸਾਡੀ ਵੀਡੀਓ ਤਾਂ ਕਰ ਦਿਓ ਸ਼ੇਅਰ, ਕਮੈਂਟ ਕਰਕੇ ਦੱਸਿਓ।